ਸੋ ਅੱਜ ਅਸੀਂ ਇੱਥੇ ਪਿੰਡ ਢੁੱਲੇਵਾਲ ਪਹੁੰਚੇ ਆਂ ਜੀ ਜਿੱਥੇ ਕੁਝ ਦਿਨਾਂ ਤੋਂ ਇਹ ਖਬਰਾਂ ਮਿਲ ਰਹੀਆਂ ਸੀ ਵੀ ਪਾਣੀ ਜਿਹੜਾ ਸਤਲੁਜ ਦਾ ਪਾਣੀ ਬਹੁਤ ਚੜਿਆ ਹੋਇਆ ਹੈ ਸੋ ਤਕਰੀਬਨ ਪਿਛਲੇ 7-8 ਦਿਨਾਂ ਤੋਂ ਗੁਰਦੁਆਰਾ ਸ੍ਰੀ ਚੰਨ ਕਮਲ ਸਾਹਿਬ ਮਾਛੀਵਾੜਾ ਸਹਿਰ ਤੋਂ ਇੱਥੇ ਸੇਵਾ ਪਹੁੰਚ ਰਹੀ ਹੈ ਜਿਹੜੇ ਇਲਾਕੇ ਦੇ ਵੀਰ ਭੈਣ ਭਰਾ ਸਾਰੇ ਸੇਵਾ ਤੇ ਲੱਗੇ ਹੋਏ ਨੇ ਸੋ ਨਿਰੰਤਰ ਦਿਨ ਵਿੱਚ ਇੱਕ ਵਾਰ ਉਹਨਾਂ ਦੇ ਲਈ ਇੱਥੇ ਲੰਗਰ ਦੀ ਸੇਵਾ ਹੋ ਰਹੀ ਹੈ ਤੇ ਇਸ ਤੋਂ ਬਿਨਾਂ ਸਾਡੇ ਸੇਵਾਦਾਰ ਪੂਰੇ ਤਤ ਪਰਨੇ ਜਿੱਥੋਂ ਵੀ ਸਾਨੂੰ ਕੋਈ ਫੋਨ ਕਾਲ ਆਉਂਦੀ ਜਿਵੇਂ ਅੱਜ ਕੱਚੇ ਮਾਛੀ ਬੜਾ ਸਾਹਿਬ ਤੋਂ ਸਾਨੂੰ ਫੋਨ ਆਇਆ ਸੋ ਉੱਥੇ ਵੀ ਜਿਹੜੀ ਆ ਉਹ ਸੇਵਾ ਪਹੁੰਚਦੀ ਕੀਤੀ ਗਈ ਹੈ ਤੇ ਇਹਦੇ ਨਾਲ ਨਾਲ ਹੀ ਅਸੀਂ ਵੀ ਬੇਨਤੀ ਕਰਾਂਗੇ ਵੀ ਜੋ ਮਾਨਯੋਗ ਪ੍ਰਧਾਨ ਜੀ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਉਹਨਾਂ ਵੱਲੋਂ ਜੋ ਵਿਸ਼ੇਸ਼ਾ ਨਿਰਦੇਸ਼ ਹੋਏ ਨੇ ਸੋ ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਕੋਈ ਮਦਦ ਦੀ ਲੋੜ ਹੈ ਕੋਈ ਰਾਸ਼ਨ ਦੀ ਕੋਈ ਲੰਗਰ ਦੀ ਕੋਈ ਰਹਿਣ ਰਹਿਸ਼ ਦੀ ਸੋ ਗੁਰਦੁਆਰਾ ਚੰਨ ਕਮਲ ਸਿੰਘ ਜੀ ਦੇ ਦਰਵਾਜ਼ੇ 24 ਘੰਟੇ ਲੋੜਵੰਦਾਂ ਲਈ ਤੇ ਸੰਗਤਾਂ ਲਈ ਖੁੱਲੇ ਨੇ ਆਪ ਜੀ ਉੱਥੇ ਪਹੁੰਚ ਸਕਦੇ ਹੋ ਸੰਪਰਕ ਕਰ ਸਕਦੇ ਹੋ ਸੋ ਅਰਦਾਸ ਕਰਾਂਗੇ ਮਹਾਰਾਜ ਕਿਰਪਾ ਕਰੇ ਸਰਬੱਤ ਦਾ ਭਲਾ ਕਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਅਸੀਂ ਇੱਥੇ ਪਿੰਡ ਧੁੱਲੇਵਾਲ ਪਹੁੰਚੇ ਆ ਜੀ ਜਿੱਥੇ ਕੁਝ ਦਿਨਾਂ ਤੋਂ ਇਹ ਖਬਰਾਂ ਮਿਲ ਰਹੀਆਂ ਸੀ ਵੀ ਪਾਣੀ ਜਿਹੜਾ ਸਤਲੁਜ ਦਾ ਪਾਣੀ ਬਹੁਤ ਚੜਿਆ ਹੋਇਆ ਹੈ। ਸੋ ਤਕਰੀਬਨ ਪਿਛਲੇ 7-8 ਦਿਨਾਂ ਤੋਂ ਗੁਰਦੁਆਰਾ ਸ੍ਰੀ ਚੰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਤੋਂ ਇੱਥੇ ਸੇਵਾ ਪਹੁੰਚ ਰਹੀ ਹੈ। ਜਿਹੜੇ ਇਲਾਕੇ ਦੇ ਵੀਰ ਭੈਣ ਭਰਾ ਸਾਰੇ ਸੇਵਾ ਤੇ ਲੱਗੇ ਹੋਏ ਨੇ ਸੋ ਨਿਰੰਤਰ ਦਿਨ ਵਿੱਚ ਇੱਕ ਵਾਰ ਉਹਨਾਂ ਦੇ ਲਈ ਇੱਥੇ ਲੰਗਰ ਦੀ ਸੇਵਾ ਹੋ ਰਹੀ ਹੈ। ਤੇ ਇਸ ਤੋਂ ਬਿਨਾਂ ਸਾਡੇ ਸੇਵਾਦਾਰ ਪੂਰੇ ਤਤਪਰ ਨੇ ਜਿੱਥੋਂ ਵੀ ਸਾਨੂੰ ਕੋਈ ਫੋਨ ਕਾਲ ਆਉਂਦੀ ਜਿਵੇਂ ਅੱਜ ਕੱਚੇ ਮਾਛੀਵਾੜਾ ਸਾਹਿਬ ਤੋਂ ਸਾਨੂੰ ਫੋਨ ਆਇਆ। ਸੋ ਉੱਥੇ ਵੀ ਜਿਹੜੀ ਆ ਉਹ ਸੇਵਾ ਪਹੁੰਚਦੀ ਕੀਤੀ ਗਈ ਹੈ ਤੇ ਇਹਦੇ ਨਾਲ ਨਾਲ ਹੀ ਅਸੀਂ ਵੀ ਬੇਨਤੀ ਕਰਾਂਗੇ ਵੀ ਜੋ ਮਾਨਯੋਗ ਪ੍ਰਧਾਨ ਜੀ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਉਹਨਾਂ ਵੱਲੋਂ ਜੋ ਵਿਸ਼ੇਸ਼ਾ ਨਿਰਦੇਸ਼ ਹੋਏ ਨੇ ਸੋ ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਕੋਈ ਮਦਦ ਦੀ ਲੋੜ ਹੈ ਕੋਈ ਰਾਸ਼ਨ ਦੀ ਕੋਈ ਲੰਗਰ ਦੀ ਕੋਈ ਰਹਿ ਰੈਸ਼ ਦੀ ਸੋ ਗੁਰਦੁਆਰਾ ਚੰਨ ਕਮਲ ਸਿੰਘ ਜੀ ਦੇ ਦਰਵਾਜ਼ੇ 24 ਘੰਟੇ ਲੋੜਵੰਦਾਂ ਲਈ ਤੇ ਸੰਗਤਾਂ ਲਈ ਖੁੱਲੇ ਨੇ ਆਪ ਜੀ ਉੱਥੇ ਪਹੁੰਚ ਸਕਦੇ ਹੋ ਸੰਪਰਕ ਕਰ ਸਕਦੇ ਹੋ ਸੋ ਅਰਦਾਸ ਕਰਾਂਗੇ ਮਹਾਰਾਜ ਕਿਰਪਾ ਕਰੇ ਸਰਬੱਤ ਦਾ ਭਲਾ ਕਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਅਸੀਂ ਇੱਥੇ ਪਿੰਡ ਧੁੱਲੇਵਾਲ ਪਹੁੰਚੇ ਆ ਜੀ ਜਿੱਥੇ ਕੁਝ ਦਿਨਾਂ ਤੋਂ ਇਹ ਖਬਰਾਂ ਮਿਲ ਰਹੀਆਂ ਸੀ ਵੀ ਪਾਣੀ ਜਿਹੜਾ ਸਤਲੁਜ ਦਾ ਪਾਣੀ ਬਹੁਤ ਚੜਿਆ ਹੋਇਆ ਸੋ ਤਕਰੀਬਨ ਪਿਛਲੇ 7-8 ਦਿਨਾਂ ਤੋਂ ਗੁਰਦੁਆਰਾ ਸ੍ਰੀ ਚੰਨ ਕਮਲ ਸਾਹਿਬ ਮਾਛੀਵਾੜਾ ਸਾਹਿਰ ਤੋਂ ਇੱਥੇ ਸੇਵਾ ਪਹੁੰਚ ਰਹੀ ਆ ਜਿਹੜੇ ਇਲਾਕੇ ਦੇ ਵੀਰ ਭੈਣ ਭਰਾ ਸਾਰੇ ਸੇਵਾ ਤੇ ਲੱਗੇ ਹੋਏ ਨੇ ਸੋ ਨਿਰੰਤਰ ਦਿਨ ਵਿੱਚ ਇੱਕ ਵਾਰ ਉਹਨਾਂ ਦੇ ਲਈ ਇੱਥੇ ਲੰਗਰ ਦੀ ਸੇਵਾ ਹੋ ਰਹੀ ਆ ਤੇਸ ਤੋਂ ਬਿਨਾਂ ਸਾਡੇ ਸੇਵਾਦਾਰ ਪੂਰੇ ਤਤ ਪਰਨੇ ਜਿੱਥੋਂ ਵੀ ਸਾਨੂੰ ਕੋਈ ਫੋਨ ਕਾਲ ਆਉਂਦੀ ਜਿਵੇਂ ਅੱਜ ਕੱਚੇ ਮਾਛੀਵੜਾ ਸਾਹਿਬ ਤੋਂ ਸਾਨੂੰ ਫੋਨ ਆਇਆ ਸੋ ਉੱਥੇ ਵੀ ਜਿਹੜੀ ਆ ਉਹ ਸੇਵਾ ਪਹੁੰਚਦੀ ਕੀਤੀ ਗਈ ਹੈ ਇਹਦੇ ਨਾਲ ਨਾਲ ਹੀ ਅਸੀਂ ਵੀ ਬੇਨਤੀ ਕਰਾਂਗੇ ਵੀ ਜੋ ਮਾਨਯੋਗ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਵੱਲੋਂ ਜੋ ਵਿਸ਼ੇਸ਼ਾ ਨਿਰਦੇਸ਼ ਹੋਏ ਨੇ ਸੋ ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਕੋਈ ਮਦਦ ਦੀ ਲੋੜ ਹੈ ਕੋਈ ਰਾਸ਼ਨ ਦੀ ਕੋਈ ਲੰਗਰ ਦੀ ਕੋਈ ਰਹਿ ਰੈਸ਼ ਦੀ ਸੋ ਗੁਰਦੁਆਰਾ ਚਨ ਕਮਲ ਸਿੰਘ ਜੀ ਦੇ ਦਰਵਾਜ਼ੇ 24 ਘੰਟੇ ਲੋੜਵੰਦਾ ਲਈ ਤੇ ਸੰਗਤਾਂ ਨਹੀਂ ਖੁੱਲੇ ਨੇ ਆਪ ਜੀ ਉੱਥੇ ਪਹੁੰਚ ਸਕਦੇ ਹੋ ਸੰਪਰਕ ਕਰ ਸਕਦੇ ਹੋ ਸੋ ਅਰਦਾਸ ਕਰਾਂਗੇ ਮਹਾਰਾਜ ਕਿਰਪਾ ਕਰੇ ਸਰਬੱਤ ਦਾ ਭਲਾ ਕਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ